ਤੇ ਕਹਿੰਦੇ ਨੇ ਜਿੱਥੇ ਸ਼ਹੀਦਾਂ ਸਿੰਘਾਂ ਦਾ ਪਹਿਰਾ ਲੱਗ ਜਾਵੇ, ਉੱਥੇ ਜੰਤਰ ਮੰਤਰ, ਟੂਣਾ ਟੋਟਕਾ ਤੇ ਵੱਡੇ ਵੱਡੇ ਸਿਆਣਿਆਂ ਦੇ ਕੀਤੇ ਹੋਏ ਇਲਮ ਉੱਥੇ ਨਹੀਂ ਚੱਲਿਆ ਕਰਦੇ। ਉੱਥੇ ਤਾਂ ਸਾਰੀਆਂ ਇਹ ਭੂਤ ਪ੍ਰੇਤ ਸੂਕਰ ਮਿਰਗਾਜ ਵਾਲੀਆਂ ਸ਼ਕਤੀਆਂ ਆ ਕੇ ਝੁਕਦੀਆਂ ਨੇ, ਨਮਸਕਾਰ ਕਰਦੀਆਂ ਨੇ, ਜਿੱਥੇ ਸ਼ਹੀਦਾਂ ਸਿੰਘਾਂ ਦਾ ਪਹਿਰਾ ਲੱਗਾ ਹੋਵੇ, ਜਿੱਥੇ ਸ਼ਹੀਦ ਸਿੰਘ ਖੁਦ ਮੌਜੂਦ ਹੋਣ। ਤਾਂ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 101 ਅਰਦਾਸਾਂ ਦੇ ਵਿੱਚੋਂ 59 ਅਰਦਾਸ ਦੇ ਵਿੱਚ ਫਰਮਾਨ ਕਰਦੇ ਨੇ, ਬਿਘਨ ਹਟਾਵਣ ਮੈਂ ਸ਼ਹੀਦ ਸਿੰਘ ਉਮੰਡ, ਵਿਰੋਧੀ ਰੁਕੇ ਬਿਹੰਡ। ਤੇ ਜਦੋਂ ਸ਼ਹੀਦਾਂ ਸਿੰਘਾਂ ਦਾ ਪਹਿਰਾ ਲੱਗ ਜਾਵੇ ਤੇ ਫਿਰ ਉੱਥੇ ਵਿਰੋਧੀਆਂ ਦਾ ਨਾਸ ਹੋ ਜਾਂਦਾ, ਸਾਰੇ ਰੁਕੇ ਹੋਏ ਕੰਮ ਹੋ ਜਾਂਦੇ ਨੇ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰ ਰਹੇ ਨੇ, ਇਸ 59 ਅਰਦਾਸ ਦਾ ਜੋ ਵੀ ਕੋਈ ਜਾਪ ਕਰੇਗਾ, ਬਸ ਹੁਣ ਕਹਿਣਾ ਕੀ ਹੈ, ਇਹ 59 ਅਰਦਾਸ ਸ਼ਹੀਦਾਂ ਸਿੰਘਾਂ ਨੂੰ ਪ੍ਰਗਟ ਕਰਨ ਵਾਲੀ ਹੈ। ਹੇ ਸ਼ਹੀਦੋ ਸਿੰਘੋ, ਕਿਰਪਾ ਕਰੋ, ਪ੍ਰਗਟ ਹੋਵੋ, ਵਿਰੋਧੀਆਂ ਦਾ ਨਾਸ਼ ਕਰੋ, ਮੇਰੇ ਰੁਕੇ ਹੋਏ ਕੰਮਾਂ ਨੂੰ ਸਵਾਰ ਦਿਓ, ਮੇਰੇ ਉੱਤੇ ਆਪਣੀ ਕਿਰਪਾ ਕਰੋ। ਇਸੇ ਤਰ੍ਹਾਂ ਹੀ ਅਰਦਾਸ ਕਰਨੀ ਹੈ, ਬਿਘਨ ਹਟਾਵਣ ਮੈਂ ਸ਼ਹੀਦ ਸਿੰਘ ਉਮੰਡ, ਵਿਰੋਧੀ ਰੁਕੇ ਬਿਹੰਡ।